ਜੈੱਟਸਟਾਰ ਏਅਰਲਾਈਨਸ ਨੂੰ ਸਰਕਾਰੀ ਇੰਸਪੈਕਟਰਾਂ ਨੇ ਵੈਲਿੰਗਟਨ ਏਅਰਪੋਰਟ ਤੇ ਗਲਤ ਵੇਇੰਗ ਸਕੇਲ ਵਰਤਦੇ ਫੜਿਆ, ਜਿਨ੍ਹਾਂ ਦੇ ਨਾਲ ਪੈਸੇਂਜਰਸ ਦਾ ਲਗੇਜ ਤੋਲਿਆ ਜਾ ਰਿਹਾ ਸੀ। Ministry of Business, Innovation and Employment ਵੱਲੋਂ ਇੱਕ ਸਪੌਟ ਚੈੱਕ ਕੀਤਾ ਗਿਆ, ਜਿਸ ਵਿੱਚ ਇਹਨਾਂ ਸਕੇਲਸ ਨੂੰ ਨਾਨ ਕੰਪਲਾਈਂਟ ਕਰਾਰ ਦਿੱਤਾ ਗਿਆ ਤੇ ਜੈੱਟਸਟਾਰ ਨੂੰ ਤੁਰੰਤ ਇਹਨਾਂ ਨੂੰ ਯੂਜ਼ ਕਰਨ ਤੋਂ ਮਨਾ ਕੀਤਾ ਗਿਆ। M B I A ਦੇ ਨੈਸ਼ਨਲ ਮੈਨੇਜਰ ਦਾ ਕਹਿਣਾ ਹੈ ਕਿ ਇਹ ਸਾਰੇ ਸਕੇਲਸ ਗਲਤ ਸੀ, ਯਾਨੀ ਸਹੀ weight ਨਹੀਂ ਦੱਸ ਰਹੇ ਸੀ। ਇਹ ਜਾਂਚ ਉਦੋਂ ਹੋਈ ਜਦੋਂ ਕਈ ਯਾਤਰੀਆਂ ਨੇ ਸ਼ਿਕਾਇਤ ਕੀਤੀ ਕਿ ਸਕੇਲ ਉਹਨਾਂ ਦੇ ਵਜ਼ਨ ਨਾਲੋਂ ਸੱਤ ਕਿਲੋ ਜ਼ਿਆਦਾ ਦਿਖਾ ਰਿਹਾ ਸੀ, ਜਦਕਿ ਏਅਰਪੋਰਟ ਦੇ ਹੋਰ ਸਕੇਲਸ ਤੇ ਵਜ਼ਨ ਠੀਕ ਆਇਆ। ਜੈੱਟਸਟਾਰ ਇਹਨਾਂ ਪੈਸੇਂਜਰਸ ਨੂੰ ਪੈਂਹਠ ਡਾਲਰ ਦੀ ਵਾਧੂ ਫੀਸ ਠੋਕ ਰਿਹਾ ਸੀ। ਹੁਣ ਇਹਦੇ ਵਿੱਚ ਜੈੱਟਸਟਾਰ ਦੀ ਗਲਤੀ ਸਾਹਮਣੇ ਆਈ ਹੈ।